ਕਿਉਂ, ਕੋਈ ਗੱਲ
ਬੋਲੇ ਸੋ ਨਿਹਾਲ। ਅਸੀਂ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਾਡੇ ਦੋਵਾਂ ਬਹੁਤ ਬਹੁਤ ਨਿੱਘਾ ਸਵਾਗਤ ਕੀਤਾ ਜਾਂਦਾ ਹੈ ਔਰ ਮੈਂ ਹੁਣੇ ਹੁਣੇ ਦਰਬਾਰਾ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਆਉਣ ਔਰ ਰਿੰਪਲ ਜੀ ਦਾ ਧੰਨਵਾਦ ਕਰਨ।
ਅੱਗੇ ਦੇਖੋ ਜੀ, ਅੱਗੇ ਕਦੇ। ਅੱਗੇ ਦੇਖੋ, ਅੱਗੇ, ਅੱਗੇ। ਕਾਂਗਰਸ ਪਾਰਟੀ ਜਿੰਦਾਬਾਦ। ਪ੍ਰਗਟ ਵੀ ਸ਼ਾਮਲ ਹੋ ਗਿਆ।
ਬਹੁਤ ਹੀ ਸਤਿਕਾਰਯੋਗ ਹਲਕਾ ਸ਼ੁਤਰਾਣਾ ਦੇ ਮੇਰੇ ਸੀਨੀਅਰ ਆਗੂ ਸਾਹਿਬਾਨ, ਪੱਤਰਕਾਰ ਮੇਰੇ ਭਰਾ, ਮੇਰੇ ਸੱਜਣੋ, ਮੇਰੀਆਂ ਭੈਣਾਂ, ਮੇਰੇ ਬੱਚਿਓ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਟੇਜ ਦੇ ਵਿੱਚ ਜ਼ਿਆਦਾ ਡਿੱਗਾ ਨਹੀਂ ਬਣਨਾ। ਮੈਂ ਸਿਰਫ ਗਰਗ ਸਾਹਿਬ ਦਾ, ਜਿਹੜੇ ਕਿ ਸਾਡੇ ਬੀਜੇਪੀ ਦੇ ਸੀਨੀਅਰ ਆਗੂ ਸੀ, ਉਹ ਬੀਜੇਪੀ ਨੂੰ ਛੱਡ ਕੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਸਵੀਕਾਰ ਕਰਦੇ ਹੋਏ ਅੱਜ ਕਾਂਗਰਸ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ। ਮੈਂ ਕਾਂਗਰਸ ਪਰਿਵਾਰ ਦੇ ਵਿੱਚ ਗਰਗ ਸਾਹਿਬ ਦਾ, ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਸੱਜਣਾ ਮਿੱਤਰਾਂ ਦਾ, ਇਹਨਾਂ ਦੇ ਜਿੰਨੇ ਵੀ ਹਮਾਇਤੀ ਨੇ, ਇਹਨਾਂ ਸਾਰਿਆਂ ਦਾ ਕਾਂਗਰਸ ਪਾਰਟੀ ਦੇ ਵਿੱਚ ਧੰਨਵਾਦ ਕਰਦਾ, welcome ਕਰਦਾ, ਜੀ ਆਇਆਂ ਆਖਦਾ। ਇਹਦੇ ਵਾਸਤੇ ਮੈਂ ਸਾਡੇ ਘੱਗਾ ਦੇ ਸ਼ਹਿਰੀ ਪ੍ਰਧਾਨ ਪ੍ਰਗਟ ਸ਼ਰਮਾ ਜੀ ਦਾ, ਸਾਡੇ ਬਲਾਕ ਘੱਗਾ ਦੇ ਪ੍ਰਧਾਨ ਸਰਦਾਰ ਧੰਨਾ ਸਿੰਘ ਕਰਵਾਣੂ ਸਾਹਿਬ ਦਾ, ਖਾਸ ਤੌਰ ਤੇ ਤੇ ਧ- ਘੱਗਾ ਦੀ ਜਿਹੜੀ ਸਾਡੀ ਟੀਮ ਆ, ਜਿਹੜੀ ਸਾਡੀ ਟੀਮ ਘੱਗਾ ਨੂੰ ਲੀਡ ਕਰਦੀ ਆ, ਉਹਨਾਂ ਸਾਰਿਆਂ ਦਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਰਿੰਪਲ ਜੀ ਨੂੰ, ਰਿੰਪਲ ਗਰਗ ਜੀ ਨੂੰ ਬੀਜੇਪੀ ਬੀਜੇਪੀ ਤੇ ਬੀਜੇਪੀ ਛੱਡ ਕੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਜਿਹੜਾ ਹੈ ਸਵੀਕਾਰ ਕਰਨ ਦੇ ਕਰਕੇ ਪਾਰਟੀ ਦੇ ਵਿੱਚ ਜੁਆਇਨ ਕਰਵਾਇਆ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕਾਂਗਰਸ ਪਾਰਟੀ ਵੱਲੋਂ, ਪੰਜਾਬ ਪ੍ਰਦੇਸ਼ ਕਾਂਗਰਸ ਪਾ- ਵੱਲੋਂ ਤੇ ਖਾਸ ਤੌਰ ਤੇ ਰਾਜਾ ਵੜਿੰਗ ਜੀ ਵੱਲੋਂ, ਜੋ ਸਾਡੇ ਸਟੇਟ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਇਹਨਾਂ ਦਾ ਇੱਥੇ ਪਾਰਟੀ ਜੁਆਇਨ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।